ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਫੇਰ ਆਏ ਸੀਗੇ ਭਰਾ ਸਮੇਂ ਸਿਕਰੀ ਕੋਲੇ। ਇਹਨਾਂ ਦੀ ਆਪਾਂ ਹਫ਼ਤਾ ਕੁ ਪਹਿਲਾਂ ਇੱਕ ਵੀਡੀਓ ਪਾਈ ਸੀ ਸਾਰੀ ਸ਼ਾਪ ਦੀ। ਉਸ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਕੀਤਾ, ਬਹੁਤ ਸ਼ੇਅਰ ਕੀਤੀ ਤੇ ਬਾਕੀ ਬਾਈ ਜੀ ਨੂੰ ਫੋਨ ਵੀ ਬਹੁਤ ਕਿਸਾਨ ਵੀਰਾਂ ਦੇ ਆਏ ਤੇ ਇਹਨਾਂ ਨਾਲ ਕਿਸਾਨ ਵੀਰ ਵੀ ਬਹੁਤ ਜੁੜੇ। ਤੇ ਜਿਹੜੀ ਕਿਸਾਨ ਵੀਰੋ ਅੱਜ ਆਪਾਂ ਵੀਡੀਓ ਲੈ ਕੇ ਆਏ ਆ, ਇਹ ਵੀਡੀਓ ਹੈਗੀ ਹੈ ਝੋਨੇ ਤੇ। ਜਿਵੇਂ ਹੁਣ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਗਰਮੀ ਕਰਕੇ ਜਿਹੜੇ ਝੋਨੇ ਆ, ਝੋਨੇ ਅੜੇ ਜਿਹੇ ਪਏ, ਚੱਲ ਨਹੀਂ ਰਹੇ। ਤੇ ਇਸੇ ਦੇ ਮੱਦੇ ਨਜ਼ਰ ਰੱਖਦੇ ਹੋਏ ਜਿਹੜਾ ਆਪਾਂ ਅੱਜ ਪ੍ਰੋਡਕਟ ਲੈ ਕੇ ਆਏ ਆ, ਇਹ UPL company ਦਾ ਬ੍ਰਾਂਡ ਪ੍ਰੋਡਕਟ ਹੈ ਤੇ ਇਹਦੇ ਬਾਰੇ ਸਾਰੀ ਜਾਣਕਾਰੀ ਦੇਣਗੇ। ਆਪਣੇ ਨਾਲ ਆ ਬਾਈ ਸਮੇਂ ਸਿਕਰੀ ਜੀ ਤੇ ਆਪਾਂ ਕਰਦੇ ਆ ਇਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਸੀਂ ਸਾਨੂੰ ਲਾਸਟ ਵੀਡੀਓ 'ਚ ਵੀ ਬਹੁਤ ਪਿਆਰ ਦਿੱਤਾ ਹੈ ਤੇ ਉਮੀਦ ਹੈ ਸਾਨੂੰ ਅੱਗੇ ਵੀ ਏਦਾਂ ਹੀ ਪਿਆਰ ਦਿੰਦੇ ਰਹੋਗੇ।
ਹੋਰ ਬਾਈ ਜੀ, ਸਿਹਤਾਂ ਠੀਕ ਹੈ ਜੀ?
ਸਭ ਠੀਕ ਹੈ ਸਰ। ਤੁਸੀਂ ਮੈਨੂੰ ਪਿਛਲੀ ਵੀਡੀਓ 'ਚ ਵੀ ਦੱਸ ਰਹੇ ਸੀ ਕਿ ਫਾਰਮਰ ਦੀ ਬਹੁਤ ਕੰਪਲੇਂਟ ਆ ਰਹੀ ਹੈ ਕਿ ਜਿਹੜੇ ਝੋਨੇ ਅੜੇ ਪਏ ਨੇ, ਫੋਟ ਨਹੀਂ ਕਰ ਰਹੇ। ਉਹਦਾ ਇੱਕ ਮੇਨ ਸਮੱਸਿਆ ਨਾ ਜਿਹੜੀ ਉਹ ਹੈਗੀ ਹੈ ਟੈਂਪਰੇਚਰ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇੱਕ ਨਾ ਪਹਿਲਾਂ, ਸਭ ਤੋਂ ਪਹਿਲਾਂ ਬਾਈ ਜੀ, ਆਪਣੀ ਜਿਹੜੀ ਸ਼ਾਪ ਦੀ ਲੋਕੇਸ਼ਨ ਦੱਸੋ ਜੀ।
ਆਪਣੀ ਲੋਕੇਸ਼ਨ ਹੈ ਸਰ ਪਿੰਡ ਕੇਸਰ ਸਿੰਘ ਵਾਲਾ, ਫਰੀਦਕੋਟ ਰੋਡ, ਗੁਰੂ ਹਰਸਹਾਏ ਤੋਂ 3 ਕਿਲੋਮੀਟਰ ਸਾਦਿਕ ਵੱਲ ਮੇਨ ਰੋਡ ਦੇ ਉੱਪਰ ਹੀ ਦੁਕਾਨ ਹੈ। ਪਿੰਡ ਹੈ ਕੇਸਰ ਸਿੰਘ ਵਾਲਾ, ਅਸ਼ਵਨੀ ਸਿਕਰੀ ਐਂਡ ਸੰਸ ਦੇ ਨਾਮ ਤੇ ਆਪਣੀ ਇਹ ਦੁਕਾਨ ਹੈ।
ਠੀਕ ਹੈ ਜੀ। ਤੇ ਜਿਹੜਾ ਬਾਈ ਜੀ ਆਪਾਂ ਅੱਜ ਪ੍ਰੋਡਕਟ ਲੈ ਕੇ ਆਏ, UPL company ਦਾ, ਬ੍ਰਾਂਡ ਕੰਪਨੀ ਦਾ ਪ੍ਰੋਡਕਟ ਆ ਝੋਨੇ ਦੀ ਗਰੋਥ ਵਾਸਤੇ।
ਹਾਂਜੀ।
ਇਹਦੇ ਬਾਰੇ ਆਪਣੇ ਕਿਸਾਨ ਵੀਰਾਂ ਨੂੰ ਡਿਟੇਲ ਚ ਦਿਓ ਜਾਣਕਾਰੀ, ਕਿੰਨੀ ਡੋਜ਼ ਆ, ਕਿਵੇਂ ਪਾਉਣਾ ਚਾਹੀਦਾ।
ਇਹ ਸਰ UPL ਦਾ ਪ੍ਰੋਡਕਟ ਹੈ, ਇਹਦਾ ਨਾਮ ਹੈ GAINEXA।
ਠੀਕ ਹੈ ਜੀ।
ਠੀਕ ਹੈ ਜੀ। ਮਤਲਬ ਜਿਹੜੀ ਇਹ ਸਮੱਸਿਆ ਗਰਮੀ ਕਰਕੇ ਆ ਰਹੀ ਹੈ, ਫਾਰਮਰ ਕਹਿ ਰਹੇ ਨੇ ਕਿ ਸਾਡੇ ਝੋਨੇ ਜਿਹੜੇ ਅੜੇ ਪਏ ਨੇ, ਜਿਵੇਂ ਜ਼ਿਆਦਾ ਇਹ ਸਮੱਸਿਆ ਆ ਰਹੀ ਪਿਛੇਤਰੀਆਂ ਵੈਰਾਈਟੀਆਂ 'ਚ, ਜਿਹੜੇ ਲੋਕਾਂ ਨੇ ਮੰਨ ਲਓ ਵੀ 126 ਲਾਇਆ ਹੈ ਜਾਂ ਬਾਸਮਤੀ ਦੀਆਂ ਕਿਸਮਾਂ ਲਾਈਆਂ ਜਿਹੜੀਆਂ 60 ਦਿਨਾਂ 'ਚ ਤਿਆਰ ਵੀ ਹੋ ਜਾਂਦੀਆਂ, ਠੀਕ ਹੈ ਜੀ, ਉਹਨਾਂ 'ਚ ਪ੍ਰੋਬਲਮ ਜ਼ਿਆਦਾ ਆ ਰਹੀ ਹੈ। ਇਹ GAINEXA ਸਿਰਫ ਤੇ ਸਿਰਫ ਇੱਕ 400 ml ਪਰ ਏਕੜ ਪੈਣੀ ਹੈ ਤੇ 2.5 ਕਿੱਲਿਆਂ ਦਾ ਲੀਟਰ ਹੈ ਤੇ ਰੇਟ ਵੱਲੋਂ ਵੀ ਇਹਦੀ ਕੋਈ ਦਿੱਕਤ ਨਹੀਂ, 800 ਤੇ 30 ਰੁਪਏ ਦਾ ਸਿਰਫ ਲੀਟਰ ਹੈ ਤੇ ਰਿਜ਼ਲਟ ਇਹਦਾ ਬਹੁਤ ਹੀ ਜ਼ਿਆਦਾ ਵਧੀਆ ਹੈ। ਗਰੋਥ ਵੀ ਪੂਰੀ ਕਰਾਏਗਾ, ਜੜ ਵੀ ਵਧਾਏਗਾ ਤੇ ਬੁੱਚੜ ਵੀ ਬਹੁਤ ਹੈਵੀ ਕਰੇਗਾ। ਮਤਲਬ ਇਹ ਪਾਉਣ ਤੋਂ ਬਾਅਦ ਕਿਸੇ ਵੀ ਫਾਰਮਰ ਨੂੰ ਇਹ ਸਮੱਸਿਆ ਨਹੀਂ ਰਹੇਗੀ ਕਿ ਸਾਡਾ ਝੋਨਾ ਜਿਹੜਾ ਉਹ ਗਰੋਥ ਨਹੀਂ ਕਰ ਰਿਹਾ।
ਠੀਕ ਹੈ ਜੀ। ਤੇ ਬਾਈ ਜੀ, ਆਪਾਂ ਇਹ ਪਿਛਲੇ ਸਾਲ ਵੀ ਕਿਸਾਨ ਵੀਰਾਂ ਨੂੰ ਝੋਨੇ ਚ ਪਵਾਇਆ ਸੀਗਾ ਜੀ?
ਪਿਛਲੇ ਸਾਲ ਸਰ ਅਸੀਂ ਬਹੁਤ ਵੇਚਿਆ।
ਠੀਕ ਹੈ ਜੀ।
ਫਾਰਮਰ ਨੇ ਹੀ ਸਾਨੂੰ ਇਹਦੇ ਬਾਰੇ ਦੱਸਿਆ ਕਿ ਇਹਦਾ ਜਿਹੜਾ ਰਿਜ਼ਲਟ ਹੈ ਬਹੁਤ ਹੀ ਜ਼ਿਆਦਾ ਸੋਹਣਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਜੇ ਗੱਲ ਕਰੀਏ UPL ਇਸ ਪ੍ਰੋਡਕਟ ਦੇ ਨਾਲ ਨਾਲ ਕਿਸਾਨ ਵੀਰਾਂ ਨੇ ਜੇ ਹੋਰ ਪ੍ਰੋਡਕਟ ਲੈਣਾ ਹੋਵੇ ਤਾਂ ਕਿਹੜੇ ਕਿਹੜੇ ਬ੍ਰਾਂਡ ਮਿਲ ਜਾਣਗੇ?
ਆਪਣੇ ਕੋਲ ਸਾਹਿਬ ਜੀ ਤਕਰੀਬਨ ਸਾਰੀਆਂ ਮਲਟੀਨੈਸ਼ਨਲ ਕੰਪਨੀਆਂ।
ਠੀਕ ਹੈ ਜੀ।
ਜਿਹੜਾ ਵੀ ਕੋਈ ਫਾਰਮਰ ਸਾਨੂੰ ਕਿਸੇ ਵੀ ਬ੍ਰਾਂਡ ਬਾਰੇ ਕੋਈ ਵੀ ਪ੍ਰੋਡਕਟ ਪੁੱਛਦਾ ਹੈ, ਅਸੀਂ ਉਹਨਾਂ ਨੂੰ ਉਹੀ ਅਵੇਲੇਬਲ ਕਰਵਾ ਕੇ ਦੇ ਦਿੰਦੇ ਹਾਂ।
ਠੀਕ ਹੈ ਜੀ। ਤੇ ਬਾਕੀ ਬਾਈ ਜੀ, ਕਿਸਾਨ ਵੀਰਾਂ ਨੂੰ ਕੋਈ ਰੇਟ ਦੀ ਸਮੱਸਿਆ?
ਨਹੀਂ ਜੀ, ਕਿਸੇ ਤਰ੍ਹਾਂ ਦੀ ਕੋਈ ਰੇਟ ਦੀ ਸਮੱਸਿਆ ਨਹੀਂ।
ਬਿਲਕੁਲ ਜੈਨੂਅਨ ਰਹੂਗਾ।
ਬਿਲਕੁਲ, ਸਾਡੇ ਰੇਟ ਦੀ ਸਾਡੀ ਗਾਰੰਟੀ ਹੋਏਗੀ, ਕਿਸੇ ਮਾਰਕੀਟ ਨਾਲੋਂ ਤੁਹਾਨੂੰ ਰੇਟ ਵੱਧ ਬਿਲਕੁਲ ਨਹੀਂ ਲੱਗੇਗਾ।
ਠੀਕ ਹੈ ਜੀ। ਬਾਕੀ ਕਿਸਾਨ ਵੀਰੋ, ਜਿਹੜਾ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਬਾਈ ਨੂੰ ਜਦੋਂ ਮਰਜ਼ੀ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ।
ਬਿਲਕੁਲ ਜੀ, ਮੈਂ ਨੰਬਰ ਬੋਲ ਕੇ ਵੀ ਦੱਸ ਦਿੰਦਾ, 9370210002, 9370210002। ਜਦੋਂ ਮਰਜ਼ੀ ਤੁਸੀਂ ਮੈਨੂੰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਕੰਟੈਕਟ ਕਰ ਸਕਦੇ ਹੋ। ਦੂਸਰੀ ਸਭ ਤੋਂ ਵੱਡੀ ਜਿਹੜੀ ਸਾਡੀ ਆਫਰ ਹੈ, UPL ਦਾ ਤੁਸੀਂ ਕੋਈ ਵੀ ਪ੍ਰੋਡਕਟ ਲੈਂਦੇ ਹੋ, ਤੁਹਾਨੂੰ ਅਸੀਂ ਉਹਦੇ ਨਾਲ 1 ਲੱਖ ਰੁਪਏ ਦਾ ਐਕਸੀਡੈਂਟਲ ਇੰਸ਼ੋਰੈਂਸ ਬਿਲਕੁਲ ਫ੍ਰੀ ਆਫ ਕਾਸਟ ਦਾ।
ਬਾਕੀ ਕਿਸਾਨ ਵੀਰੋ, ਵੀਡੀਓ ਕਿਵੇਂ ਲੱਗੀ ਕਮੈਂਟ ਦੇ ਵਿੱਚ ਜਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਾਂ ਅਗਲੀ ਵੀਡੀਓ ਫੇਰ ਜਲਦੀ ਲੈ ਕੇ ਆਉਣੇ ਆ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ।
ਠੀਕ ਹੈ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ।